ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਲਾ ਰਹੇ ਸੀ ਖੇਤ ਦੇ ਵਿੱਚ ਕੁਝ ਕੁ ਸੀਜ਼ਨਲ ਸਬਜ਼ੀਆਂ ਤੇ ਆਪਾਂ ਬੱਚੇ ਵੀ ਇੱਥੇ ਛੱਡੇ ਹੋਏ ਆ। ਬੱਚਿਆਂ ਨੂੰ ਮਿੱਟੀ 'ਚ ਖਿਡਾਉਣਾ ਜ਼ਰੂਰੀ ਹੁੰਦਾ। ਆਪਣੀ ਬੇਟੀ ਆ, ਕੱਲ੍ਹ ਇਹਦਾ ਬਰਥਡੇ ਆ, ਇੱਕ ਸਾਲ ਦੀ ਹੋਣ ਵਾਲੀ ਆ ਇਹ, ਤੇ ਇਹ ਵੀ ਬਹੁਤ ਖੁਸ਼ ਆ ਮਿੱਟੀ ਦੇ ਵਿੱਚ ਖੇਡ ਕੇ। ਤੇ ਬਾਕੀ ਇੱਧਰ ਜਿਹੜੀਆਂ ਕੀ ਆ ਸੀਜ਼ਨਲ ਸਬਜ਼ੀਆਂ ਲਾਈਆਂ ਜਾ ਰਹੀਆਂ ਨੇ, ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਦਿਖਾਉਂਦੇ ਆਪਾਂ ਤੁਹਾਨੂੰ।
ਆ ਵੀ ਨਾ ਪਤਾ।
ਇੱਧਰ ਕੀ ਕਰਿਆ ਵੱਟਾਂ ਪਾ ਕੇ? ਇੱਥੇ ਕੀ ਲਾਇਆ?
ਇਹ ਆਲੂਆਂ ਦੀਆਂ ਪਈਆਂ, ਆਲੂ ਦਾ।
ਅੱਛਾ, ਲਾਉਣੇ ਆ ਹਜੇ?
ਆਲੂ ਰੱਖ ਕੇ ਬਾਅਦ ਚ ਮੋੜ ਦਾਂਗੇ।
ਅੱਛਾ, ਦੋ ਵੱਟਾਂ ਲਾਉਣੀਆਂ।
ਤਿੰਨ।
ਇਹ ਕੀ?
ਇਹ ਲਸਣ ਵਾਸਤੇ।
ਅੱਛਾ ਅੱਛਾ, ਇਹਨੂੰ ਵੰਡ ਕੇ ਰੱਖਦੇ ਹੋ ਮਤਲਬ ਹੈ, ਡਿਵਾਈਡ ਕਰਕੇ ਰੱਖਦੇ ਹੋ।
ਬਾਅਦ ਨੂੰ ਦੱਸਦਾ, ਵੇਖੀ ਚੱਲ ਇੱਥੇ ਬਣਦਾ ਕੀ ਆ।
ਇਹ ਸਾਰੀਆਂ ਲਸਣ ਵਾਸਤੇ ਕਰਕੇ ਰੱਖਦੇ ਹੋ?
ਨਹੀਂ ਨਹੀਂ, ਇੰਨਾ ਨਹੀਂ।
ਹੋਰ?
ਇੰਨਾ ਚਲਾਵਾਂਗੇ ਲਸਣ।
ਅੱਛਾ।
ਇਹਦੇ ਚ ਇੱਕ ਚਲਾਵਾਂਗੇ ਪਾਲਕ ਤੇ ਮੇਥੇ।
ਅੱਛਾ।
ਠੀਕ ਆ।
ਹੂੰ।
ਇੱਕ ਚਲਾਵਾਂਗੇ ਜਿਵੇਂ ਧਨੀਆ, ਮੇਥੀ, ਮਾੜੀ ਜਿਹੀ ਥੋੜੀ ਹਾਲੋਂ ਖਿਲਾਰ ਦਾਂਗੇ। ਇੱਥੇ ਆਪਾਂ ਵੇਖ ਲਸਣ, ਪਾਲਕ, ਮੇਥੀ ਦੀਆਂ ਹੋ ਗਈਆਂ।
ਹੂੰ।
ਇੱਥੇ ਵੱਟਾਂ ਪਾ ਕੇ ਲਾਵਾਂਗੇ ਚਾਰ ਪੰਜ ਵੱਟਾਂ ਗੋਭੀ ਦੀਆਂ।
ਹੂੰ।
ਤੇ ਨਾਲ ਦੋ ਵੱਟਾਂ ਤੇ ਲਾਵਾਂਗੇ ਆਪਾਂ, ਨਾ ਚਾਰਾਂ ਵੱਟਾਂ ਤੇ ਲਾਵਾਂਗੇ ਗੰਢਿਆਂ ਦਾ ਕਣ, ਜਿਹੜਾ ਚੁੰਡੀ ਵਾਲੇ ਨੇ ਗੰਢੇ ਲਾਉਂਦੇ ਆਪਾਂ, ਬਾਹਲੇ ਮੋਟੇ ਹੋ ਜਾਂਦੇ ਉਹ।
ਅੱਛਾ, ਵੱਡੇ ਵੱਡੇ ਹੁੰਦੇ ਜਿਹੜੇ।
ਹਾਂ, ਤੇ ਇੱਥੇ ਦੋ ਕੱਢ ਦਾਂਗੇ, ਦੋ ਬੈੱਡ ਬਣਾ ਕੇ, ਇੱਕ ਤੇ ਮਟਰ ਤੇ ਇੱਕ ਤੇ ਗਾਜਰਾਂ, ਜਿੱਥੇ ਸਾਂਝ ਹੋਣੀ ਬੈਠੀ।
ਅੱਛਾ, ਤੇ ਆਹ ਨਾਲ ਜਿਹੜਾ ਇੱਧਰ ਪਿਆ ਵਿਹਲਾ?
ਇਹਦੇ ਇਹ ਰੱਖਾਂਗੇ ਆਈਂ ਕੇਰਾਂ, ਇਹ ਚ ਤੋਰੀਆ ਖਿਲਾਰ ਦਾਂਗੇ ਤੇ ਬਾਅਦ ਚ ਇਹ ਚ ਲਾਵਾਂਗੇ ਗੰਢੇ ਜਿਹੜੇ ਜਨਵਰੀ ਫਰਵਰੀ ਚ ਲੱਗਦੇ।
ਅੱਛਾ।
ਉਹ ਜਿਹੜਾ ਸਾਈਡ ਪਈ ਖਾਲੀ ਸਾਰੀ, ਉਹ ਚਲਾਉਣੀ ਆ ਹੁਣ ਸਰੋਂ ਆਪਾਂ।
ਹੂੰ। ਅੱਛਾ, ਠੀਕ ਆ। ਬੀ ਲਿਆਂਦੇ ਬਈ?
ਹਾਂਜੀ ਹਾਂਜੀ ਲਿਆਂਦੀ।
ਅਵੀ ਕੱਪੜੇ ਦੇਖ ਲੈ ਕਿੰਨੇ ਗੰਦੇ ਹੋ ਗਏ ਸਾਰੇ। ਸਾਂਝ, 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 ਹੈਲੋ।
ਇੱਕ ਵੱਟ ਲਾਵਾਂਗੇ ਬਰੋਕਲੀ ਦੀ।
ਬਰੋਕਲੀ ਲਾਸਟ ਵਾਰੀ ਤਾਂ ਆਪਾਂ ਕਿਸੇ ਨੇ ਖਾਧੀ ਨਹੀਂ ਸੀ।
ਨਹੀਂ, ਹੁਣ ਖਾਇਆ ਕਰਾਂਗੇ।
ਨਹੀਂ, ਉਹ ਤਾਂ ਚੰਗੀ ਚੀਜ਼ ਆ ਯਾਰ।
ਹੁੰਦੀ ਤਾਂ ਵਧੀਆ।
ਚੁਕੰਦਰ ਵੀ ਲਾਉਣੇ ਆ।
ਹਾਂ।
ਬਾਹਰ ਬਹੁਤ ਲੋਕ ਉਹ ਕਰਦੇ ਆ ਉਹਦਾ।
ਚੁਕੰਦਰ ਵੀ ਲਾਉਣੇ ਆ ਆਪਾਂ।
ਚੁਕੰਦਰ, ਹਾਂ, ਚੁਕੰਦਰ ਪਿਛਲੀ ਵਾਰੀ ਵੀ ਲਾਏ ਸੀ।
ਆਹੋ।
ਪਿਛਲੀ ਵਾਰੀ ਤਾਂ ਆਪਣੀਆਂ ਮੱਝਾਂ ਨਹੀਂ ਖਾਦੇ ਸੀ ਚੁਕੰਦਰ, ਮੱਝਾਂ ਲਈ ਲੀਵਰ ਫਿਲਟਰ ਕੀਤਾ ਜੀ। ਇੱਧਰ ਸਾਰੇ ਬੀਜ ਰੱਖੇ ਹੋਏ ਆ, ਇਹ ਮੇਰੇ ਤੋਂ ਝੋਲੇ ਦੇ ਵਿੱਚੋਂ ਕੱਢਦਿਆਂ ਤੋਂ ਡੁੱਲ ਗਏ। ਵੈਸੇ ਮੈਨੂੰ ਨਹੀਂ ਜ਼ਿਆਦਾ ਪਤਾ ਆ, ਮੈਨੂੰ ਲੱਗ ਰਹੇ ਆ ਚੌਲਿਆਂ ਦੇ ਤੇ ਆ ਹੈਗੇ ਆ ਮਟਰ, ਬੀਨਸ ਹੋਣਗੇ ਮੇਬੀ ਇਹ। ਤੇ ਆ ਮੈਨੂੰ ਲੱਗਦਾ ਮੇਥਿਆਂ ਦੇ ਆ, ਆ ਵੀ ਮੇਥੇ ਲੱਗਦੇ ਆ, ਆ ਹਾਲੋਂ ਲੱਗਦੀ ਆ। ਤੇ ਬਾਕੀ ਇਹਦੇ ਵਿੱਚ ਵੀ ਡੁੱਲ ਗਏ ਪਏ ਆ ਇੰਨੇ ਸਾਰੇ ਬੀਜ। ਇਹ ਬੀਜ ਜਿਹੜੇ ਆਪਾਂ ਲਾਉਣੇ ਆ, ਰੱਖੇ ਹੋਏ ਆ। ਬੱਚੇ ਬਹੁਤ ਖੁਸ਼ ਆ, ਬੱਚੇ ਬਹੁਤ ਮਸਤੀ ਕਰ ਰਹੇ ਆ, ਕਿਉਂਕਿ ਬੱਚਿਆਂ ਨੂੰ ਮਿੱਟੀ ਛੱਡਣਾ ਜ਼ਰੂਰੀ ਆ। ਤੇ ਉਧਰ ਜਿੰਦਰੇ ਨਾਲ ਜਿਹੜੀਆਂ ਕੀ ਆ ਛੋਟੀਆਂ ਛੋਟੀਆਂ ਸਬਜ਼ੀ ਲਈ ਵੱਟਾਂ ਬਣਾਈਆਂ ਜਾ ਰਹੀਆਂ। ਇੱਧਰ ਆਪਾਂ ਥੋੜ੍ਹੇ ਜਿਹੇ ਬੂਟੇ ਕਮਾਦ ਦੇ ਲਾਏ ਹੋਏ ਆ, ਪੰਜ ਚਾਰ ਕੁ। ਹਾਂਜੀ, ਆਪਾਂ ਬਣਾ ਕੇ ਲੈ ਕੇ ਆਉਂਦੇ ਹਾਂ ਚਾਹ, ਜਿਹੜਾ ਕੀ ਆ ਗਿਆਰਾਂ ਵਾਲੀ ਚਾਹ ਦਾ ਟਾਈਮ ਹੋ ਗਿਆ। ਆਪਾਂ ਨੂੰ ਚਾਹ ਦਾ ਬਣਾਉਣ ਦਾ ਆ ਗਿਆ ਆਰਡਰ। ਤੇ ਇੱਧਰ ਵੱਟਾਂ ਬਣਾਉਣ ਦਾ ਕੰਮ ਹੈ ਜਿਹੜਾ ਚੱਲ ਰਿਹਾ। ਸਾਰੀਆਂ ਤਕਰੀਬਨ ਵੱਟਾਂ ਬਣ ਹੀ ਚੁੱਕੀਆਂ ਤੇ ਬੱਚੇ ਵੀ ਆ ਮਸਤ। ਹੂੰ ਤੂੰ ਵੀ ਚਾਹ ਪੀਣੀ ਆ? ਆਪਣੀ ਬੱਕਰੀ ਬੈਠੀ ਹੋਈ ਹੈ, ਕਹਿੰਦੀ ਮੈਂ ਚਾਹ ਪੀਣੀ ਆ। ਚਾਹ ਜਿਹੜੀ ਆਪਾਂ ਰੱਖਤੀ ਆ, ਗੁੜ ਪਾ ਕੇ ਰੱਖਤਾ ਪਾਣੀ ਦੇ ਵਿੱਚ। ਓਨਾ ਟਾਈਮ ਆਪਾਂ ਲੈ ਕੇ ਆਉਂਦੇ ਆ ਤੁਲਸੀ। ਮੈਂ ਸਪੈਸ਼ਲ ਘਰੇ ਤੁਲਸੀ ਦਾ ਬੂਟਾ ਲਾਇਆ ਹੋਇਆ ਚਾਹ ਵਗੈਰਾ ਦੇ ਵਿੱਚ ਪੱਤੇ ਪਾਉਣ ਨੂੰ ਤੇ ਸੁਬਾਹ ਉੱਠ ਕੇ ਚਬਾਉਣ ਨੂੰ। ਬਾਕੀ ਬੱਚਿਆਂ ਦੇ ਜਦੋਂ ਦੁੱਧ ਵਗੈਰਾ ਬਣਾਉਂਦੇ ਆ, ਉਦੋਂ ਵੀ ਮੈਂ ਤੁਲਸੀ ਜ਼ਰੂਰ ਬੱਚਿਆਂ ਨੂੰ ਮਤਲਬ ਇੱਕ ਦੋ ਪੱਤੇ ਪਾ ਕੇ ਦਿੰਦੀ ਹਾਂ। ਸਪੈਸ਼ਲ ਮੈਂ ਚਾਹ ਬਣਾਉਣ ਲਈ ਜਿਹੜਾ ਤੁਲਸੀ ਦਾ ਬੂਟਾ ਲਾਇਆ ਹੋਇਆ। ਆਪਾਂ ਦੁੱਧ ਪਾਤਾ, ਚਾਹ ਆਪਣੀ ਉਬਲ ਗਈ ਸੀ ਚੰਗੀ ਤਰ੍ਹਾਂ। ਤੇ ਹੁਣ ਇਹਨੂੰ ਆਪਾਂ ਇੱਕ ਦੋ ਉਬਾਲੇ ਦਵਾਉਂਦੇ ਆ, ਫਿਰ ਆਪਾਂ ਚਾਹ ਲੈ ਕੇ ਚੱਲਦੇ ਹਾਂ।
ਲਓ ਜੀ, ਆਪਣੀ ਚਾਹ ਬਣ ਕੇ ਆ ਗਈ ਹੈ ਤੇ ਹੁਣ ਆਪਾਂ ਕਰਦੇ ਹਾਂ ਚਾਹ ਇੰਜੋਏ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। Bye bye.